ਹਾਂਜੀ, ਸਵਾਗਤ ਆ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਵੀਰ ਵੀਡੀਓ ਨੂੰ ਦੇਖ ਰਹੇ ਨੇ, ਹਜੇ ਤੱਕ ਆਪਣਾ YouTube channel ਨਹੀਂ ਕੀਤਾ ਸਬਸਕ੍ਰਾਈਬ, ਤਾਂ ਪਹਿਲਾਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਤਾਂ ਜੋ ਤੁਹਾਡੇ ਤੱਕ ਨਵੀਂ ਅਪਡੇਟ ਆਉਂਦੀ ਰਹੇ। ਬਈ ਆ ਤੁਹਾਡੇ ਵਾਸਤੇ ਬਈ Swift Dzire ਗੱਡੀ ਲਿਆਂਦੀ ਆ, ਬਾਈਆਂ ਨੇ ਕਰਨੀ ਆ ਸੇਲ, ਲੈਣੀਆਂ ਦੀ ਪੂਰੀ ਜਾਣਕਾਰੀ। ਹਾਂਜੀ, ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਿੰਡ ਡਡਾਰੇ ਵਾਲਾ, ਜ਼ਿਲ੍ਹਾ ਇਹਨੂੰ ਪੈ ਜਾਂਦਾ ਮੋਗਾ। ਆਪਾਂ ਹੁਣ ਜੇ ਮਾਡਲ ਦੀ ਗੱਲ ਕਰੀਏ, ਚੌਦਾਂ ਮਾਡਲ ਦੀ ਤੁਹਾਨੂੰ ਗੱਡੀ ਮਿਲ ਜੂਗੀ Swift Dzire, ਠੀਕ ਆ। ਪੂਰੀ ਕੋਕਾ ਪੀਸ ਗੱਡੀ ਆ, ਸਾਰੀ ਰੰਗ ਦੀ ਓਰੀਜਨਲ ਆ। ਜੇ ਆਪਾਂ ਹੁਣ ਇਹਦੀ ਪਾਸਿੰਗ ਦੀ ਗੱਲ ਕਰੀਏ, ਇਕੱਤੀ ਤੱਕ ਇਹਦੀ ਪਾਸਿੰਗ ਆ ਬਾਈ ਕਹਿੰਦੇ। ਜੇ ਆਪਾਂ ਓਨਰ ਦੀ ਗੱਲ ਕਰੀਏ, ਤੀਜੇ ਓਨਰ ਆ ਬਈ ਗੱਡੀ, ਠੀਕ ਆ। ਪੰਜਾਬ ਦਾ ਹੀ ਨੰਬਰ ਆ। ਬਾਕੀ ਤੁਸੀਂ ਵਿੱਚੋਂ ਚੈੱਕ ਕਰ ਸਕਦੇ ਹੋ, ਪੂਰੀ ਸਾਫ਼ ਗੱਡੀ ਪਈ ਆ, ਮੈਟ ਮੂਟ ਲੱਗੇ ਵੇ ਆ, ਕੋਕਾ ਪੀਸ ਗੱਡੀ ਆ। ਸਕਰੀਨ ਤੇ ਚੱਲੇ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ ਜੇ ਕੋਈ ਹੋਰ ਵੀ ਜਾਣਕਾਰੀ ਲੈਣੀ ਹੁੰਦੀ ਆ।
ਹਾਂਜੀ ਬਾਈ ਕਹਿੰਦੇ ਰੇਟ ਫੋਨ ਤੇ ਹੋ ਜਾਊਗਾ, ਮਾਣ ਤਾਨ ਬਾਈ ਕਹਿੰਦੇ ਜ਼ਰੂਰ ਹੋ ਜਾਊਗਾ।
ਤੇ ਬਾਈ
ਤੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਵੀਡੀਓ, ਜਿਹੜੇ ਵੀ ਵੀਰ ਨੇ ਖਰੀਦਣੀ ਉਹ ਆਪਣੀ ਵੀਡੀਓ ਦੇਖ ਕੇ ਖਰੀਦ ਸਕਦਾ। ਤੇ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।